ਮੇਰੀ ਦੁਕਾਨ ਤੇ ਦੋ ਮੀਆਂ ਬੀਬੀ ਆਏ ਆ ਉਹਨਾਂ ਆ ਕੇ ਕਹਿੰਿਆ ਮੈਨੂੰ ਵਾਲੀਆਂ ਵਖਾਓ ਮੈਂ ਵਾਲੀਆਂ ਵਖਾਈਆਂ ਕਹਿੰਦੇ ਇਹ ਨਹੀਂ ਇਹ ਤੋਂ ਵਧੀਆ ਥੋੜੀਆਂ ਹੋਰ ਵਖਾਓ ਹੈਵੀ ਵਖਾਓ ਮੈਂ ਉਹਨਾਂ ਨੂੰ ਹੋਰ ਡੱਬਾ ਵਖਾਇਆ ਵਾ ਉਹਦੇ ਵਿੱਚੋਂ ਇੱਕ ਜੋੜਾ ਉਹਨਾਂ ਨੇ 3.5 ਗ੍ਰਾਮ ਰਕੜਾ ਕੇ ਬਾਹਰ ਖਾ ਲਿਆ ਕਹਿੰਦੇ ਵੀ ਤੁਸੀਂ ਇੰਜ ਕਰੋ ਅਸੀਂ ਉੱਪਰ ਪਾਉਣ ਵਾਸਤੇ ਲੈਣੀਆਂ ਥੋੜੀਆਂ ਭਾਰੀਆਂ ਵਾਲੀਆਂ ਵਖਾਓ ਮੈਂ ਡੱਬਾ ਕੱਢ ਕੇ ਹੋਰ ਲੈ ਆ ਕੇ ਵਖਾਇਆ ਵਾ ਉਹਦੇ ਵਿੱਚੋਂ ਕਹਿੰਦੇ ਵੀ ਦੋ ਜੋੜੇ ਉਹਨਾਂ ਕੱਢ ਕੇ ਤੇ ਫੇਰ ਰੱਖ ਲਏ ਆ ਕਹਿੰਦੇ ਵੀ ਸਾਨੂੰ ਬਾਹਰ ਰੈਂਦੇ ਹੋਏ ਅਸੀਂ ਦੋ ਤਿੰਨ ਜੋੜੇ ਲੈ ਕੇ ਜਾਣੇ ਆ ਇਨੇ ਵਿੱਚ ਹੀ ਆਪਣਾ ਮੈਨੂੰ ਕਹਿਣ ਲੱਗੇ ਤੁਸੀਂ ਇੰਝ ਕਰੋ ਇਹਨਾਂ ਦੀ ਪਰਚੀ ਬਣਾਓ ਸ਼ੀਸ਼ੇ ਗਾੜੀ ਚਲ ਗਈ ਆ ਸ਼ੀਸ਼ਾ ਸਾਣੀ ਕੰਨ ਚ ਪਾ ਕੇ ਵੇਖਣ ਦੀ ਆ ਕਹਿੰਦੀ ਠੀਕ ਆ ਘਰ ਵਾਲਿਆਂ ਨੂੰ ਕਹਿੰਦੀ ਮੈਂ ਵੀ ਠੀਕ ਤਾਂ ਲੱਗਨਦਾ ਆ ਇਸੇ ਇੰਨਾ ਹੀ ਕੰਮ ਹੋਇਆ ਤੇ ਉਹ ਮੈਂ ਇੱਕ ਜੋੜਾ ਆਪਣਾ ਜਿਹੜਾ ਥੱਲੇ ਸੁੱਟਦਾ ਵਾ ਸਾਨੂੰ ਬਾਅਦ ਸ਼ੱਕ ਹੋਇਆ ਕਿ ਇਹ ਜੋੜਾ ਮੇਰਾ ਇੱਕ ਘਟ ਗਿਆ ਵਾ ਉਹ ਵੇਖਿਆ ਤਾਂ ਜੋੜਾ ਹੈਗਾ ਨਹੀਂ ਆ ਮੈਨੂੰ ਕਹਿੰਦੀ ਪਰਚੀ ਬਣਾ ਡੱਬੀ ਚ ਪੈਕ ਕਰੋ ਤੁਸੀਂ ਮੈਂ ਡੱਬੀ ਚ ਪੈਕ ਕਰਦੇ ਆ ਕਹਿੰਦਾ ਵੀ ਅਸੀਂ ਪੈਸੇ ਕਢਵਾ ਕੇ ਏਟੀਐਮ ਤੋਂ ਆਏ ਆ 2 ਮਿੰਟ ਜਾਂ ਆਏ ਨਾ ਘਰ ਵਾਲਿਆਂ ਨੂੰ ਕਹਿੰਦੀ ਤੂੰ ਇੱਥੇ ਬਹਿ ਤੇ ਮਗਰ ਇਹ ਉਹਦੇ ਘਰ ਵਾਲਾ ਚਲ ਗਿਆ ਉਹ ਤੁਹਾਡਾ ਅਰਬੰਦ ਸਿੰਘ ਜੀ ਕਿਹੜੀ ਹੈ ਇਹ ਵੇਰਕਾ ਬਟਾਲਾ ਰੋੜਾ ਕੀ ਗੱਲਬਾਤ ਕਿਸੇ ਤੁਹਾਡੇ ਨਾਲ ਮੇਰੀ ਦੁਕਾਨ ਤੇ ਦੋ ਮੀਆਂ ਬੀਬੀ ਆਏ ਆ ਉਹਨਾਂ ਆ ਕੇ ਗਿਆ ਮੈਨੂੰ ਵਾਲੀਆਂ ਵਖਾਓ ਮੈਂ ਵਾਲੀਆਂ ਵਖਾਈਆਂ ਕਹਿੰਦੇ ਇਹ ਨਹੀਂ ਇਹ ਤੋਂ ਵਧੀਆ ਥੋੜੀਆਂ ਹੋਰ ਵਖਾਓ ਹੈਵੀ ਵਖਾਓ ਮੈਂ ਉਹਨਾਂ ਨੂੰ ਹੋਰ ਡੱਬਾ ਵਖਾਇਆ ਵਾ ਉਹਦੇ ਵਿੱਚੋਂ ਇੱਕ ਜੋੜਾ ਉਹਨਾਂ ਨੇ 3 1/2 ਗ੍ਰਾਮ ਦਾ ਕਢਾ ਕੇ ਬਾਹਰ ਖਾ ਲਿਆ ਕਹਿੰਦੇ ਵੀ ਤੁਸੀਂ ਇੰਜ ਕਰੋ ਅਸੀਂ ਉੱਪਰ ਪਾਉਣ ਵਾਸਤੇ ਲੈਣੀਆਂ ਥੋੜੀਆਂ ਭਾਰੀਆਂ ਵਾਲੀਆਂ ਵਖਾਓ ਮੈਂ ਡੱਬਾ ਕੱਢ ਕੇ ਹੋਰ ਲੈ ਆ ਕੇ ਵਖਾਇਆ ਵਾ ਉਹਦੇ ਵਿੱਚੋਂ ਕਹਿੰਦੇ ਵੀ ਦੋ ਜੋੜੇ ਉਹਨਾਂ ਕੱਢ ਕੇ ਤੇ ਫੇਰ ਰੱਖ ਲਿਆ ਕਹਿੰਦੇ ਵੀ ਸਾਨੂੰ ਬਾਹਰ ਰਹਿਣਦੇ ਹੋਏ ਅਸੀਂ ਦੋ ਤਿੰਨ ਜੋੜੇ ਲੈ ਕੇ ਜਾਣੇ ਆ ਇਹਨੇ ਵਿੱਚ ਹੀ ਆਪਣਾ ਮੈਨੂੰ ਕਹਿਣ ਲੱਗੇ ਤੁਸੀਂ ਇੰਝ ਕਰੋ ਇਹਨਾਂ ਦੀ ਪੱਤੀ ਬਣਾਓ ਸ਼ੀਸ਼ੇ ਗਾੜੀ ਚੱਲ ਗਈ ਆ ਸ਼ੀਸ਼ਾ ਸਾਡੇ ਕੰਨ ਚ ਪਾ ਕੇ ਵੇਖਣਦੇ ਆ ਕਹਿੰਦੀ ਠੀਕ ਆ ਘਰ ਵਾਲਿਆਂ ਨੂੰ ਕਹਿੰਦੀ ਮੈਂ ਵੀ ਠੀਕ ਤਾਂ ਲੱਗਣਦਾ ਐ ਇਸੇ ਇੰਨਾ ਹੀ ਕੰਮ ਹੋਇਆ ਕਿ ਉਹਨੇ ਇੱਕ ਜੋੜਾ ਆਪਣਾ ਜਿਹੜਾ ਥੱਲੇ ਸੁੱਟਤਾ ਵਾ ਸਾਨੂੰ ਬਾਅਦ ਸ਼ੱਕ ਹੋਇਆ ਕਿ ਇਹ ਜੋੜਾ ਮੇਰਾ ਇੱਕ ਘਟ ਗਿਆ ਵਾ ਅਸੀਂ ਉਹ ਵੇਖਿਆ ਤੇ ਜੋੜਾ ਹੈਗਾ ਨਹੀਂ ਆ ਮੈਨੂੰ ਕਹਿੰਦੀ ਪਰਚੀ ਬਣਾ ਡੱਬੀ ਚ ਪੈ ਕਹੋ ਤੁਸੀਂ ਮੈਂ ਡੱਬੀ ਚ ਪੈ ਕਰਦੇ ਆ ਕਹਿੰਦਾ ਵੀ ਅਸੀਂ ਪੈਸੇ ਕਢਵਾ ਕੇ ਏਟੀਐਮ ਤੋਂ ਆਏ ਆ ਤੇ 2 ਮਿੰਟ ਚ ਆਏ ਨਾ ਘਰ ਵਾਲੇ ਨੂੰ ਕਹਿੰਦੀ ਤੂੰ ਇੱਥੇ ਬਹਿ ਤੇ ਮੈਂ ਆਈ ਉਹ ਆਪਣਾ ਚਲ ਗਿਆ ਚਲ ਗਈ ਆ ਤੇ ਮਗਰੇ ਹੀ ਉਹਦੇ ਘਰ ਵਾਲਾ ਚਲ ਗਿਆ ਕਿੰਨੇ ਵਾਰ ਸਮੱਸਿਆ ਦੋ ਪੌਣੇ ਦੇ ਦੋ ਟਾਈਮ ਦਾ ਹੈ ਪਹਿਲਾਂ ਵੀ ਕਦੇ ਇਹ ਆਏ ਨੇ ਦੁਬਾਰਾ ਪਹਿਲਾਂ ਕਦੀ ਨਹੀਂ ਆਏ ਦੱਸਿਆ ਉਹ ਉਸਨੇ ਵੀ ਅਸੀਂ ਕਿੱਥੋਂ ਆਏ ਆ ਕਿੱਥੋਂ ਨਾ ਨਾ ਤੁਸੀਂ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਹੈ ਹਾਂਜੀ ਦਿੱਤੀ ਹੈ ਕੀ ਕਹਿੰਦੇ ਹੋ ਕੀ ਇਨਸਾਫ ਦੀ ਮੰਗ ਹੈ? ਅਸੀਂ ਇਨਸਾਫ ਦੀ ਮੰਗ ਹੈ ਕਿ ਉਹ ਕਦਦੇ ਵੀ ਉਹ ਚੋਰ ਫੜਿਆ ਜਾਵੇ। ਉਹਨੇ ਹੋਰ ਵਾਰ ਦੱਤਾ ਬੜੀਆਂ ਕੀਤੀਆਂ ਸ਼ਹਿਰੋਂ ਵੀ ਸਾਨੂੰ ਕੋੜਵਾ ਕੇ ਐਨੇ ਭੇਜੀਆਂ ਕਿ ਸਾਡੀ ਦੁਕਾਨ ਤੇ ਵੀ ਕਰਕੇ ਗਏ। ਦੁਕਾਨ ਤੇ ਸੀਸੀਟੀਵੀ ਲੱਗੀ ਹੋਈ ਹੈ। ਸਾਡੇ ਲੱਗੇ ਆ। ਕੈਮਰੇ ਚ ਆਏ ਨੇ ਉਹ। ਹਾਂਜੀ ਕੈਮਰੇ ਚ ਆਏ ਆ। ਅਲਸਰੀ ਕ ਸੁਣਨੀ ਆ। ਇਹਨਾਂ ਨੂੰ ਤੇ ਇੱਕ ਜੋੜੀ ਬਲੋੜੀ ਇੱਕ ਵਾਰੀ ਬਿੱਤੀ। ਇੱਕ ਲੇਡੀ ਤੇ ਇੱਕ ਜੈਂਟ ਸਿਆ ਇਹਨਾਂ ਨੇ ਲਿਖਾਇਆ ਦਰਖਾਸਤ ਤੇ ਕੰਪਲੇਂਟ ਆਈ ਆ। ਇਹ ਤਸਦੀਕ ਕਰਕੇ ਪਤਾ ਕਰਦੇ ਆਂ ਵੀ ਇਹ ਕੌਣ ਐ ਇਹਨਾਂ ਬਾਰੇ ਪਤਾ ਲੱਗਾ ਵੀ ਇਹ ਹੋਰ ਵੀ ਬੇਹੋ ਜਿਹੇ ਆਵਾਦਤਾਂ ਕਰ ਰਹੇ ਆ ਇੱਕ ਲੇਡੀ ਜੀ ਆ ਤੇ ਇਹਦੀ ਕੋਈ ਤਸਦੀਕ ਕਰਦੇ ਵੀ ਕੌਣ ਐ ਕਿੱਥੋਂ ਦੀ ਐ ਤੇ ਫਿਰ ਅਗਲੀ ਪੰਟੀ ਕਾਰਜ ਕਰਾਂਗੇ ਕੰਪਲੇਂਟ ਜਰਪਾਈਏ ਮੇਰੀ ਦੁਕਾਨ ਤੇ ਦੋ ਮੀਆਂ ਬੀਬੀ ਆਏ ਆ ਉਹਨਾਂ ਆ ਕੇ ਕਹਿੰਿਆ ਮੈਨੂੰ ਵਾਲੀਆਂ ਵਖਾਓ ਮੈਂ ਵਾਲੀਆਂ ਵਖਾਈਆਂ ਕਹਿੰਦੇ ਇਹ ਨਹੀਂ ਇਹ ਤੋਂ ਵਧੀਆ ਥੋੜੀਆਂ ਹੋਰ ਵਖਾਓ ਹੈਵੀ ਵਖਾਓ ਮੈਂ ਉਹਨਾਂ ਨੂੰ ਹੋਰ ਡੱਬਾ ਵਖਾਇਆ ਉਹਦੇ ਵਿੱਚੋਂ ਇੱਕ ਜੋੜਾ ਉਹਨਾਂ ਨੇ 3 1/2 ਗ੍ਰਾਮ ਰਗੜਾ ਕੇ ਬਾਹਰ ਖਾ ਲਿਆ ਕਹਿੰਦੇ ਵੀ ਤੁਸੀਂ ਇੰਜ ਕਰੋ ਅਸੀਂ ਉੱਪਰ ਪਾਉਣ ਵਾਸਤੇ ਲੈਣੀਆਂ ਥੋੜੀਆਂ ਭਾਰੀਆਂ ਵਾਲੀਆਂ ਵਖਾਓ ਮੈਂ ਡੱਬਾ ਕੱਢ ਕੇ ਹੋਰ ਲਿਆ ਕੇ ਵਖਾਇਆ ਉਹਦੇ ਵਿੱਚੋਂ ਕਹਿੰਦੇ ਵੀ ਦੋ ਜੋੜੇ ਉਹਨਾਂ ਕੱਢ ਕੇ ਤੇ ਫੇਰ ਰੱਖ ਲਏ ਕਹਿੰਦੇ ਵੀ ਸਾਨੂੰ ਬਾਹਰ ਐਂਦੇ ਹੋਏ ਅਸੀਂ ਦੋ ਤਿੰਨ ਜੋੜੇ ਲੈ ਕੇ ਜਾਣੇ ਆ ਇੰਨੇ ਵਿੱਚ ਹੀ ਆਪਣਾ ਮੈਨੂੰ ਕਹਿਣ ਲੱਗੇ ਤੁਸੀਂ ਇੰਝ ਕਰੋ ਇਹਨਾਂ ਦੀ ਪਰਚੀ ਬਣਾਓ ਚੀਚੇ ਗਾੜੀ